ਜੇ ਤੇ ਉਹ ਰਹਿਮਤ ਕਰਦਾ ਹੈ, ਕਿਰਪਾ ਕਰਦਾ ਹੈ, ਚਾਹੇ ਉਹ ਸੂਰਜ 'ਤੇ ਲੈ ਜਾਵੇ, ਚਾਹੇ ਚੰਦਰਮਾ 'ਤੇ ਲੈ ਜਾਵੇ, ਚਾਹੇ ਮੰਗਲ 'ਤੇ ਲੈ ਜਾਵੇ, ਚਾਹੇ ਸ਼ੁੱਕਰ 'ਤੇ ਲੈ ਜਾਵੇ, ਠੀਕ ਹੈ ਜੀ, ਚਾਹੇ ਬੁੱਧ 'ਤੇ ਲੈ, ਚਾਹੇ ਵੀਰ 'ਤੇ, ਇਹ ਗ੍ਰਹਿਾਂ ਦੇ ਨਾਂ ਹੈ। ਆ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਹੈ ਨਾ, ਮੱਘਰ, ਪੋਹ, ਮਾਘ, ਫੱਗਣ, ਚੇਤ, ਇਹ ਸਾਰਾ ਹੀ ਗ੍ਰਹਿਾਂ ਦੇ ਨਾਂ ਨੇ। ਕੋਈ ਕੋਈ ਸੱਤਾਂ 'ਤੇ ਗਿਆ, ਉਹਨੇ ਸੱਤਾਂ ਦਾ ਜ਼ਿਕਰ ਕਰ ਦਿੱਤਾ। ਕੋਈ ਚੌਦਾਂ 'ਤੇ ਗਿਆ, ਮਹਾਰਾਜ ਦੀ ਕਿਰਪਾ ਨਾਲ ਉਹਨੇ ਚੌਦਾਂ ਦਾ ਜ਼ਿਕਰ ਕਰ ਦਿੱਤਾ। ਕੋਈ ਇਹ ਤੋਂ ਅੱਗੇ ਗਿਆ, ਗੁਰੂ ਨਾਨਕ ਸਾਹਿਬ ਨੇ ਤਾਂ ਬੇਅੰਤ ਹੀ, ਕੋਈ ਅੰਤ ਹੀ ਹੈ ਨਹੀਂ। ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਹੈ ਨਾ, ਜਪਜੀ ਸਾਹਿਬ ਮਹਾਰਾਜ ਦੱਸ ਰਹੇ।
ਹੂੰ।
ਫਿਰ ਜਿਹੜੇ ਨਹੀਂ ਮੰਨਦੇ ਵੀ ਗੁਰੂ ਨਾਨਕ ਸਾਹਿਬ ਵੱਲ ਨੂੰ ਉਂਗਲ ਕਰ ਰਹੇ ਆ ਕਿ ਉਹਨਾਂ ਦੇ ਬਚਨ ਹੈ, ਉਹ ਸੱਚ ਵੀ ਹੋ ਸਕਦੇ। ਜਦੋਂ ਉਹਦੀ ਕਿਰਪਾ ਹੁੰਦੀ ਹੈ, ਸੱਚੇ ਬਚਨ ਸੱਚੇ ਆ ਨਾ।
ਤੁਸੀਂ ਤੁਸੀਂ ਕਹਿੰਦੇ ਹੋ ਗੁਰੂ ਨਾਨਕ ਸਾਹਿਬ ਨੇ ਆਪ ਸਾਰੇ ਦੇਖੇ ਨੇ।
ਉਹ ਤਾਂ ਕਹਿੰਦੇ ਬੇਅੰਤ ਹੈ, ਪਤਾ ਨਹੀਂ ਕਿੰਨੇ ਕੁ ਆਪਣੇ ਮਹਾਰਾਜ ਨੇ ਇਸ ਆਪਣੀ ਕਿਰਪਾ ਸਪੇਸ ਦੇ ਵਿੱਚ, ਇਹ ਮਾਲਕ ਹੀ ਪਰਮੇਸ਼ਰ, ਇਹਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਗਲੈਸ ਗ੍ਰਹਿ ਗਲੈਕਸੀਆਂ ਟਿਕਾਈਆਂ ਹੋਈਆਂ ਨੇ ਗੁਬਾਰੇ ਦੀ ਤਰ੍ਹਾਂ, ਕਿੰਨੀਆਂ ਕੁ ਹੈਗੀਆਂ, ਕਿੰਨੇ ਕੁ ਜੀਵ ਨੇ।
ਹੂੰ।
ਜੀਵ ਨੇ ਜੇ ਇਸ ਧਰਤੀ 'ਤੇ ਤਾਂ ਦੂਜੀਆਂ ਧਰਤੀਆਂ 'ਤੇ ਵੀ ਹੋਣਗੇ, ਕਿਉਂਕਿ ਆਪਾਂ ਖੂਹ ਦਾ ਡੱਡੂ ਪਤਾ ਕੀ,
ਹੋਰ ਹੋਰ ਧਰਤੀਆਂ ਦੇ ਵੀ ਜੀਵ ਹੈਗੇ, ਮਤਲਬ ਹੋਰ ਕੋਈ ਧਰਤੀ ਵੀ ਹੈਗੀ ਹੈ ਜਿੱਥੇ ਜੀਵ ਹੋਣ?
ਆਪਣੇ ਜੀਵ ਪਤਾ ਕਿਉਂ ਨਹੀਂ ਮੰਨਦੇ, ਕਿਉਂਕਿ ਇਸ ਧਰਤੀ ਉਹ ਉਹਨਾਂ ਨੇ ਅਭਿਆਸ ਕੀਤਾ ਹੀ ਨਹੀਂ, ਦੁਨਿਆਵੀ ਰਸ ਤੋਂ ਬਾਹਰ ਆਏ ਨਹੀਂ, ਆਤਮਿਕ ਰਸ ਉਹਨਾਂ ਨੂੰ ਭੇਦ ਨਹੀਂ। ਹੁਣ ਇੱਕ ਖੂਹ ਦੇ ਵਿੱਚ ਡੱਡੂ ਆ, ਕੂਪ ਭਰਿਓ ਜੈਸੇ ਦਾਤ ਕਿਸ ਦੇਸ਼ ਵਿਦੇਸ਼ ਨਾ ਬੂਝ, ਐਸਾ ਮੇਰਾ ਮਨ ਵਿਖਿਆ ਬਹੁ ਹੋਇਆ ਕਿਛ ਆਰਾ ਪਾਰ ਨਾ ਸੂਝ।
ਹੂੰ।
ਖੂਹ ਦਾ ਡੱਡੂ ਇਹ ਕਹਿੰਦਾ ਕਿ ਬਸ ਇਹੀ ਪਾਣੀ ਹੈ, ਇਹ ਤੋਂ ਉੱਪਰ ਹੈ ਹੀ ਕੁਛ ਨਹੀਂ। ਉਹ ਬਾਹਰ ਆਊਗਾ ਤਾਂ ਦੇਖੂਗਾ ਉਸ ਪਾਣੀ ਦੇ ਵਿੱਚੋਂ, ਖੂਹ ਦੇ ਵਿੱਚੋਂ, ਕਿ ਬਾਹਰ ਵੀ ਕੋਈ ਦੁਨੀਆ ਵੱਸਦੀ ਹੈ। ਜਿਹੜਾ ਇਸ ਰਸਾਂ ਨੂੰ ਛੱਡੇਗਾ, ਜੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਊਗੀ, ਜਦੋਂ ਇਸ ਰਸਾਂ ਨੂੰ ਛੱਡੂਗਾ ਉਹਨੂੰ ਆਤਮਿਕ ਆਨੰਦ। ਜੇ ਉਹ ਪਰਮੇਸ਼ਰ ਨਾਲ ਵਾਹਿਗੁਰੂ ਦੇ ਘਰ ਥਿਰ ਘਰ ਨਿੱਜ ਘਰ ਦਸਮ ਦਵਾਰ ਦੇ ਵਿੱਚ ਜਾਏ ਤਾਂ ਗੱਲਾਂ ਹੀ ਕੁਛ ਨਹੀਂ ਹੈਗੀਆਂ ਸ਼ੁੱਕਰ ਮੰਗਲਵਾਰ ਦੀਆਂ। ਰੱਬ ਵੱਡਾ ਹੈ ਕਿ ਮੰਗਲ ਗ੍ਰਹਿ ਸ਼ੁੱਕਰ ਗ੍ਰਹਿ ਸੂਰਜ ਵੱਡੇ ਨੇ? ਜੇ ਉਹ ਰੱਬ ਦੇ ਘਰ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਪਰਮੇਸ਼ਰ ਇਸ ਲਾਵਾਂ ਕਰਾ ਕੇ ਦਸਮ ਘਰ ਵਿੱਚ ਲਿਜਾ ਸਕਦੇ, ਵੀ ਇਹ ਕਿੱਡੀਆਂ ਕੁ ਵੱਡੀਆਂ ਗੱਲਾਂ ਨੇ। ਫਿਰ ਸੂਰਜ ਵੱਡਾ ਹੋ ਗਿਆ, ਚੰਦਰਮਾ ਵੱਡਾ ਹੋ ਗਿਆ, ਤਾਂ ਛੋਟੀਆਂ ਛੋਟੀਆਂ ਗੱਲਾਂ ਨੇ। ਤੇ ਦਸਵਾਂ ਦਵਾਰ ਤਾਂ ਜਿੱਥੇ ਪਰਮੇਸ਼ਰ ਬੈਠਾ ਹੈ, ਵਾਹਿਗੁਰੂ ਬੈਠਾ ਹੈ, ਹਨਾ, ਜੇ ਉਸ ਘਰ ਵਿੱਚ ਲਿਜਾ ਸਕੇ, ਇੱਥੇ ਨਹੀਂ ਲਿਜਾ ਸਕਦੇ। ਇਹ ਵੀ ਘਰ ਹੈ ਨਾ, ਥਿਰ ਘਰ ਨਿੱਜ ਘਰ, ਬੇਗਮਪੁਰਾ ਜਿਸ ਨੂੰ ਕਿਹਾ ਹੈ, ਅਬਚਲ ਨਗਰ ਕਿਹਾ ਹੈ, ਹਨਾ, ਉਨਮਨ ਕਿਹਾ ਹੈ। ਮਹਾਰਾਜ ਦੀ ਕਿਰਪਾ ਜਿੱਥੇ ਮਰਜ਼ੀ ਲੈ ਜਾਵੇ। ਅਸੀਂ ਗਾਣ ਗੁਰਬਾਣੀ ਗੁਰੂ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਗੁਰਬਾਣੀ ਗੁਰੂ ਦੇ ਬਚਨ ਸੱਚ ਹੈ।
ਹੂੰ।
ਗੁਰਬਾਣੀ ਧੁਰੋਂ ਆਈ ਹੈ ਨਾ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ।
ਹੂੰ।
ਕਿ ਲਾਲੋ ਇਹ ਸਾਡੇ ਵੀ ਨਹੀਂ ਬਚਨ, ਗੁਰੂ ਸਾਹਿਬ ਕਹਿੰਦੇ ਤੇ ਅਕਾਲ ਪੁਰਖ ਵਾਹਿਗੁਰੂ ਦੇ, ਗੁਰੂ ਨਾਨਕ ਸਾਹਿਬ ਕਹਿ ਸਕਦੇ ਮੇਰੇ ਬਚਨ ਹੈ। ਮੈਂ ਕਿਹਾ ਨਹੀਂ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਸਾਡਾ ਖਸਮ ਉਹ ਹੈ ਅਕਾਲ ਪੁਰਖ ਵਾਹਿਗੁਰੂ, ਨਿਰਾਕਾਰ ਨਿਰੰਕਾਰ ਜਿਸ ਨੂੰ ਕਹਿੰਦੇ, ਉਹਦੇ ਘਰੋਂ ਆਏ ਬਚਨ। ਜੋ ਸਾਨੂੰ ਕਹਿ ਰਿਹਾ ਹੈ ਅਸੀਂ ਟਰਾਂਸਲੇਸ਼ਨ ਕਰਕੇ ਤੁਹਾਨੂੰ ਦੱਸ ਰਹੇ ਹਾਂ।
ਉਹ ਕੀ ਕਹਿ ਰਹੇ? ਅਸੀਂ ਸਿੱਧਾ ਸੰਪਰਕ ਨਹੀਂ ਕਰ ਸਕਦੇ ਮਾਲਕ ਨਾਲ।
ਹੂੰ
ਦੋ ਭਾਸ਼ੀਆਂ ਵਿੱਚ ਰੱਖਣਾ ਪਊ, ਤੁਹਾਨੂੰ ਇੰਗਲਿਸ਼ ਆਉਂਦੀ, ਮੈਨੂੰ ਪੰਜਾਬੀ ਆਉਂਦੀ ਹੈ। ਮੇਰੀ ਗੱਲ ਤੁਹਾਨੂੰ ਨਹੀਂ ਸਮਝ ਆਉਣੀ, ਤੁਹਾਡੀ ਮੈਨੂੰ ਨਹੀਂ ਸਮਝ ਆਉਣੀ। ਮੈਂ ਸਿੱਧੇ ਅਕਾਲ ਪੁਰਖ ਵਾਹਿਗੁਰੂ ਨਾਲ ਸੰਪਰਕ ਨਹੀਂ ਕਰ ਸਕਦਾ।
ਹੂੰ
ਕਿਉਂ? ਵਿਚੋਲਾ ਤਾਂ ਵਿੱਚ ਚਾਹੀਦਾ ਨਾ, ਗੁਰੂ।
ਹੂੰ
ਅੱਧੇ ਕੁ ਜੀਵ ਕਿੱਥੇ ਫਸੇ ਹੋਏ ਆ ਕਿ ਗੁਰੂ ਵਾਲੇ ਨਹੀਂ ਅਸੀਂ ਬਣਨਾ।
ਹੂੰ
ਜਿੰਨਾ ਚਿਰ ਅਸੀਂ ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂ ਆਉਂਦੇ, ਇਹ ਖੇਲ ਸੰਪੂਰਨ ਨਹੀਂ ਹੈਗਾ, ਮਿਲਾਪ ਸੰਪੂਰਨ ਨਹੀਂ ਹੈਗਾ। ਗੁਰੂ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ।
ਹੂੰ
ਗੁਰੂ ਦੀ ਸ਼ਰਨ ਵਿੱਚ ਆਉਣਾ ਹੀ ਪੈਣਾ ਹੈ। ਗੁਰੂ ਨੇ ਫਿਰ ਸਾਨੂੰ ਸਮਝਾਉਣਾ ਹੈ ਕਿ ਇਹ ਜਿਹੜਾ ਤੁਸੀਂ ਸੰਸਾਰ ਵਿੱਚ ਵਿਚਰ ਰਹੇ ਹੋ, ਇਹ ਮਾਇਆ ਹੈ, ਇਹ ਤ੍ਰੈ ਗੁਣ ਨੇ, ਇਹ ਇਹਨਾਂ ਦੀ ਭਾਸ਼ਾ ਹੈ।
ਹੂੰ
ਆਪਣੀ ਭਾਸ਼ਾ ਜਿਹੜੀ ਅਨਹਦ ਹੈ। ਤੁਸੀਂ ਜਦੋਂ ਅਨਹਦ ਵੱਜਣ ਲੱਗ ਪਏ ਤੁਹਾਨੂੰ ਸਮਝ ਹੀ ਨਹੀਂ ਆਉਣੀ, ਕਿਉਂਕਿ ਇਹ ਉਹ ਇਸ ਤੋਂ ਇਸ ਭਾਸ਼ਾ ਵਿੱਚ ਹੈ ਹੀ ਨਹੀਂ, ਉਹ ਧੁਨਾਂ ਰੂਪ ਦੇ ਵਿੱਚ ਹੈ।
ਹੂੰ ਹੂੰ
ਜਿਹਦਾ ਤਬਲਾ ਵੱਜਦਾ ਏ, ਘੜਿਆਲ ਵੱਜਦੀ ਹੈ, ਸ਼ੰਖ ਵੱਜਦਾ ਏ, ਮਰਦੰਗ ਵੱਜਦਾ ਏ, ਨਗਾਰਾ ਵੱਜਦਾ, ਚਿੜੀਆਂ ਬੋਲਦੀਆਂ ਏ, ਬਾਂਸਰੀ ਦੀ ਆਵਾਜ਼ ਹੈ, ਇਹ ਅਨਹਦ ਆਵਾਜ਼ਾਂ ਨੇ। ਇਹਨਾਂ ਤੁਸੀਂ ਕੀ ਇਹਦੇ ਵਿੱਚੋਂ ਕੀ ਅਰਥ ਕੱਢੋਗੇ ਇਹਨਾਂ ਸ਼ਬਦਾਂ ਵਿੱਚੋਂ? ਇਹ ਇਹ ਇਹਨਾਂ ਸ਼ਬਦਾਂ ਨੂੰ ਉਹੀ ਸਮਝਾ ਸਕਦਾ ਜਿਹੜਾ ਧੁਰੋਂ ਭੇਜਿਆ ਹੋਵੇ।
ਉੱਥੇ ਇਹ ਸ਼ਬਦ ਵੱਜਦੇ ਨੇ।
ਮਹਾਰਾਜ ਬਾਣੀ ਕਹਿ ਰਹੀ ਹੈ, ਕਰ ਕਰ ਤਾਲ ਪਖਾਵਜ ਨੈਨੋ ਮਾਥੇ ਵੱਜੇ ਰਬਾਬਾ, ਕਰਨੋ ਮੰਦ ਬਾਂਸਰੀ ਬਾਜੇ ਜੀਭਾ ਧੁਨ ਅਗਾਜਾ, ਨਿਰਤ ਕਰੇ ਕਰ ਮਨੂਆ ਸਾ ਨਾਚੇ ਆਣੇ ਘੁੰਗਰ ਸਾਜਾ, ਮੇਰੇ ਰਾਮ ਕੋ ਨਿਰਤਕਾਰੀ।
ਹੂੰ ਹੂੰ
ਉੱਥੇ ਅਨਹਦ ਸ਼ਬਦ ਵੱਜੇ ਨਿਰਾਤੀ, ਗੁਰਮਤੀ ਸ਼ਬਦ ਸੁਣਾ ਬਣਿਆ। ਹੁਣ ਮਨ ਕਿਹੜੇ ਨਹੀਂ ਰਹੇ? ਜਿਹੜੇ ਤਰਕਵਾਦੀ, ਜਿਹੜੇ ਤਮੋ ਤੇ ਰਜੋ ਵਿੱਚ ਚੱਲ ਰਹੇ ਆ। ਜਿਹੜਾ ਤਮੋ ਗੁਣ ਵਾਲਾ ਹੈ, ਰਜੋ ਗੁਣ ਵਾਲਾ, ਉਹ ਕਦੇ ਵੀ ਨਹੀਂ ਗੁਰਬਾਣੀ ਗੁਰੂ ਨੂੰ ਮੰਨੇਗਾ। ਉਹ ਉਹਦੀ ਕਿਰਪਾ ਹੋ ਗਈ, ਨਿਗਾਹ ਹੋ ਗਈ ਮਹਾਰਾਜ ਦੀ ਸਬੱਲੀ, ਫਿਰ ਉਹ ਮੰਨੇਗਾ। ਉਹਦੀ ਬਿਰਤੀ ਕਾਮ ਕਰੋਧ ਲੋਭ ਹੰਕਾਰ ਨਿੰਦਿਆ ਚੁਗਲੀ ਦੁਬਿਧਾ ਈਰਖਾ ਕਰਨ ਵਾਲੀ ਹੈ, ਤੇ ਉਹ ਕਿੱਦਾਂ ਬਾਣੀ ਨੂੰ ਮੰਨ ਸਕਦਾ ਹੈ?
ਹੂੰ
ਇੱਧਰ ਨੂੰ ਕਿੱਦਾਂ? ਉਹਦੀ ਕਿਰਪਾ ਨਾਲ ਹੀ ਮੰਨੇਗਾ। ਤੁਸੀਂ ਨਹੀਂ ਉਹਨੂੰ ਮਨਾ ਸਕਦੇ। ਜਿਹਨੂੰ ਆਪ ਵਾਹਿਗੁਰੂ ਨੇ ਭੁਲਾਇਆ ਹੋਵੇ, ਤੁਸੀਂ ਨਹੀਂ ਉਹਨੂੰ ਜਣਾ ਸਕਦੇ, ਉਹਨੂੰ ਵਾਹਿਗੁਰੂ ਹੀ ਜਣਾ ਸਕਦਾ ਹੈ।
ਸਵਾਲ ਹੈ ਤਾਂ ਪੁੱਛਿਆ ਜੀ, ਤੁਹਾਡੀ ਗ੍ਰਹਿਾਂ ਵਾਲੀ ਵੀਡੀਓ ਤੇ ਲੋਕਾਂ ਨੇ ਬੜੇ ਕਮੈਂਟ ਵੀ ਕੀਤੇ ਸੀ ਵੀ ਇਸ ਤਰੀਕੇ ਨਾਲ ਬੰਦਾ ਥੋੜ੍ਹੀ ਨਾ ਜਾ ਸਕਦਾ।
ਹੂੰ ਨਹੀਂ, ਉਹ ਤਾਂ ਸੁਰਤ ਐ ਸਰੀਰ ਨੇ ਥੋੜ੍ਹੀ ਜਾਣਾ ਏ ਗੁਰਮੁਖੋ, ਆਹ ਸਰੀਰ ਦੀ ਤੇ ਗੱਲ ਨਹੀਂ ਕਰਦੇ।
ਜਿੱਥੇ ਜਿੱਥੇ
ਉਹ ਹੈ ਸੂਖਸ਼ਮ ਸਰੀਰ ਆਪਣਾ। ਉਹ ਰਾਤ ਨੂੰ ਵੀ ਚਲੇ ਹੀ ਜਾਂਦੇ ਆ, ਤੁਸੀਂ ਵੀ ਜਾਂਦੇ ਹੀ ਹੈ, ਉਹ ਭਾਈ ਸਾਹਿਬ ਵੀ ਜਾਂਦੇ ਹੀ ਹੈ ਜਿਹੜੇ ਵੀਡੀਓ ਬਣਾ ਰਹੇ ਆ। ਸਾਰੀ ਦੁਨੀਆ ਇਸ ਸਰੀਰ ਚੋਂ ਵੱਖ ਹੁੰਦੀ ਹੈ ਰਾਤ ਨੂੰ। ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗ੍ਹਾ। ਫਿਰ ਕਹਿ ਦਿਓ ਝੂਠ ਹੈ ਬਾਣੀ ਬੋਲਦੀ, ਰਾਤ ਨੂੰ ਨਹੀਂ ਨਿਕਲਦੇ। ਕਰੋ ਪ੍ਰੈਕਟੀਕਲ।
ਇੱਕ ਪਾਸੇ ਤਾਂ ਨਾਸਾ ਵੀ ਤਾਂ ਹੈਗੀ ਹੈ ਜਿਹੜੀ ਇੰਨੀਆਂ ਇੰਨੀਆਂ ਖੋਜਾਂ ਕਰ ਰਹੀ ਹੈ, ਅੱਜ ਵੀ ਉਹਨਾਂ ਨੇ ਮਾਰਸ ਤੇ ਜਾਣਾ।
ਨਹੀਂ ਮੇਰੀ ਗੱਲ
ਫਿਰ ਤਾਂ ਫਿਰ ਤਾਂ ਤੁਹਾਨੂੰ ਇਹ ਵੀ ਪਤਾ ਹੈਗਾ ਵੀ ਮਾਰਸ ਤੇ ਅਸਲ 'ਚ ਹੈ ਕੀ ਹੈ।
ਮੇਰੀ ਮੇਰੀ ਗੱਲ ਸੁਣੋ, ਫਿਰ ਤਾਂ ਉਹ ਵੀ ਚੰਦਰਮਾ ਤੇ ਰੋਕਟ ਬਣਾ ਕੇ ਕੋਈ ਨਾ ਕੋਈ ਸਾਧਨ ਬਣਾ ਕੇ ਜਾਂਦੇ ਹੀ ਹੈ, ਉਹ ਵੀ ਜਾਂਦੇ ਹੀ ਹੈ।
ਹੂੰ
ਤੇ ਪਰ ਜਿੱਦਾਂ ਉਹ ਜਾਂਦੇ ਆ, ਉਹ 'ਚ ਹੰਕਾਰ ਹੈ, ਮੈਂ ਆ, ਮੇਰੀ ਹੈ।
ਵਿਗਿਆਨ ਇੱਕ ਹੰਕਾਰ ਹੈ, ਉਹ 'ਚ ਮੈਂ ਆ ਜਾਂਦੀ ਹੈ ਕਿ ਮੈਂ ਆਹ ਕਾਢ ਕੱਢੀ, ਮੈਂ ਬਣਾਇਆ।
ਹੂੰ।
ਇੱਥੇ ਕੀ ਹੈ? ਹੱਥ ਜੋੜਨੇ, ਮਹਾਰਾਜ ਮੇਰਾ ਮੁਝ ਮੈਂ ਕਿਛ ਨਹੀਂ। ਦੇਖੋ ਕਿੱਡੀ ਬੜੀ ਅਵਸਥਾ ਤੇ ਜਾ ਕੇ ਗੁਰੂ ਬਾਬਾ ਕਬੀਰ ਜੀ ਕਹਿ ਰਹੇ ਨੇ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ। ਮਹਾਰਾਜ ਮੈਂ ਤਾਂ ਹੈ ਹੀ ਕੁਝ ਨਹੀਂ, ਕਰਨ ਕਰਾਉਣ ਵਾਲੇ ਤੁਸੀਂ ਆ। ਅਕਾ ਇੱਥੇ ਮੇਰੀ ਮਿਟ ਜਾਂਦੀ ਹੈ, ਤੂੰ ਤੇ ਆ ਜਾਂਦਾ। ਉੱਥੇ ਕੀ ਹੈ? ਮੈਂ ਗਿਆ। ਤੇ ਮੈਂ ਜਿਹੜੀ ਰੱਬ ਤੋਂ ਦੂਰ ਕਰਦੀ ਹੈ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ, ਸੁਖੀ ਵਸੇ ਮਸਕੀਨੀਆਂ ਆਪ ਨਿਬਾਰ ਤਲੇ। ਵੱਡੇ ਵੱਡੇ ਹੰਕਾਰੀਆਂ ਨਾਨਕ, ਤੇ ਹੰਕਾਰ ਜਿਹੜਾ ਰੱਬ ਨੂੰ ਭਾਉਂਦਾ ਨਹੀਂ। ਹਰ ਜੀਉ ਹੰਕਾਰ ਨਾ ਭਾਵੇ, ਵੇਦ ਕੂਕ ਸੁਣਾਵੇ। ਤੇ ਵਿਗਿਆਨ ਕਹਿੰਦਾ ਮੈਂ ਆਹ ਚੀਜ਼ ਲੱਭ ਲਈ, ਉਹ ਚੀਜ਼ ਲੱਭ ਲਈ, ਪਰ ਇਹਨਾਂ ਨੂੰ ਬੰਦਾ ਤਾਂ ਲੱਭਿਆ ਨਹੀਂ, ਉੱਥੇ ਜੀਵਨ ਤਾਂ ਲੱਭਿਆ ਹੀ ਨਹੀਂ।
ਫਿਰ ਉੱਥੇ ਫਿਰ ਉੱਥੇ ਉਹ ਜਾਂਦੇ ਆ, ਖੋਜ ਤਾਂ ਕਰਦੇ ਆ ਨਾ। ਜੇ ਚੰਦਰਮਾ ਚੰਦਰਮਾ ਤੇ ਜੇ ਮੈਂ ਕਹਿੰਦਾ ਮਿਸ਼ਨ ਗਿਆ, ਜੇ ਅੱਜ ਤੋਂ ਕਿੰਨੇ ਸਾਲ ਪਹਿਲਾਂ ਜੇ ਉੱਥੇ ਬੰਦੇ ਵੀ ਗਏ ਸੀ, ਚਲੋ ਹੁਣ ਮਿਸ਼ਨ ਚੰਦਰਯਾਨ ਵੀ ਪਿੱਛੇ ਇਸਰੋ ਨੇ ਵੀ ਕੱਢਿਆ, ਤੇ ਉੱਥੇ ਕੁਛ ਨਾ ਕੁਛ ਤਾਂ ਭਾਲ ਕਰਦੇ ਆ, ਪਾਣੀ ਦੀ ਭਾਲ ਕਰਦੇ ਆ, ਜੀਵਾਂ ਦੀ ਭਾਲ ਕਰਦੇ, ਕੋਈ ਨਾ ਕੋਈ ਭਾਲ ਤਾਂ ਕਰਦੇ।
ਹੂੰ ਹੂੰ
ਹੁਣ ਜੇ ਮਾਰਸ ਦਾ ਜੇ ਕੋਈ ਆਪਰੇਸ਼ਨ ਚੱਲ ਰਿਹਾ ਤਾਂ ਉੱਥੇ ਜਾ ਕੇ ਉਹ ਭਾਲ ਹੀ ਕਰਨੀ ਆ ਉਹਨਾਂ ਨੇ ਕੁਛ ਨਾ ਕੁਛ।
ਪਰ ਜਿੱਦਾਂ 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 ਉਹ ਭਾਲ ਕਰ ਰਹੇ ਨਾ, ਉੱਦਾਂ ਕੁਝ ਵੀ ਨਹੀਂ ਲੱਭਣਾ।
ਜੇ ਚਲੋ ਤੁਹਾਨੂੰ ਕੀ ਲੱਭਿਆ, ਤੁਸੀਂ ਕੀ ਭਾਲ ਕੀਤੀ,
ਜਿੱਦਾਂ ਗੁਰਬਾਣੀ ਦੁਆਰਾ ਵਿਚਾਰਾਂਗੇ, ਖੋਜਾਂਗੇ, ਤੇ ਸਭ ਕੁਝ ਹੀ ਹੈਗਾ ਆ।
ਕੀ ਭਾਲ? ਮੈਂ ਉਹੀ ਕਹਿ ਰਿਹਾ, ਜੇ ਤੁਸੀਂ ਕਹਿੰਦੇ ਹੋ ਤੁਸੀਂ ਉੱਥੇ ਜਾ ਸਕਦੇ ਹੋ ਤਾਂ ਉੱਥੇ ਭਾਲ ਕੀ ਹੋਈ ਫਿਰ?
ਭਾਲ ਹੁਣ ਮਹਾਰਾਜ ਕਹਿੰਦੇ ਉੱਥੇ ਵੀ ਸਾਰਾ ਖੇਡ ਚੱਲ ਰਿਹਾ ਪਰਮਾਤਮਾ, ਜਿੱਦਾਂ ਇਸ ਧਰਤੀ 'ਤੇ ਚੱਲ ਰਿਹਾ, ਦੂਜੇ ਗ੍ਰਹਿਾਂ 'ਤੇ ਵੀ ਚੱਲ ਰਿਹਾ ਉਹਦਾ ਖੇਡ। ਜਿੱਦਾਂ ਆਹ ਧਰਤੀ 'ਤੇ ਜੀਵ ਵਿਚਰ ਰਹੇ ਆ, ਤੇ ਦੂਜੀਆਂ ਧਰਤੀਆਂ 'ਤੇ ਵੀ ਵਿਚਰ ਰਹੇ ਆ ਮਹਾਰਾਜ ਦੇ ਹੁਕਮ।
ਸੋਲਰ ਐਸੇ ਸੋਲਰ ਸਿਸਟਮ।
ਹੁਣ ਮੇਰੀ ਗੱਲ ਸੁਣੋ, ਇੱਥੋਂ ਤੁਸੀਂ ਆ ਰੇਗਿਸਤਾਨ ਦੇ ਵਿੱਚ ਚਲੇ ਜਾਓ
ਹੂੰ
ਤੇ ਉੱਥੇ ਤੁਹਾਨੂੰ ਰੇਤਾ ਹੀ ਮਿਲੇਗਾ, ਪਾਣੀ ਦੀ ਬੂੰਦ ਵੀ ਨਹੀਂ ਤੁਹਾਨੂੰ ਮਿਲੇਗੀ।
ਹੂੰ ਹੂੰ
ਸ਼ਾਇਦ ਉਹਨਾਂ ਦਾ ਜਹਾਜ਼ ਹੀ ਉੱਥੇ ਲੈਂਡ ਹੋਇਆ ਹੋਵੇ ਜਿੱਥੇ ਹੈ ਹੀ ਕੁਝ ਨਾ ਹੋਵੇ, ਪਾਣੀ ਦਾ ਸੋਰਸ ਹੀ ਨਾ ਹੋਵੇ, ਕੋਈ ਇੱਦਾਂ ਦੇ ਥਾਂ 'ਤੇ ਲੈਂਡ ਹੋਇਆ ਹੋਵੇ।
ਹੂੰ
ਮਹਾਰਾਜ ਨਹੀਂ ਉਹਨਾਂ ਨੂੰ ਜਣਾਉਣਾ ਚਾਹੁੰਦੇ, ਜਿੱਦਾਂ ਉਹ ਕਰਨਾ ਚਾਹੁੰਦੇ ਉੱਦਾਂ ਨਹੀਂ ਮਹਾਰਾਜ ਉਹਨਾਂ ਨੂੰ ਜਣਾਉਣਾ ਚਾਹੁੰਦੇ। ਜਦੋਂ ਉਹ ਇੱਧਰ ਹੀ ਮਾਰਗ 'ਤੇ ਆਉਣਗੇ ਨਾ, ਗਿਆਨ ਵਿਗਿਆਨ ਛੱਡ ਕੇ ਪਰਮਾਰਥ ਦੇ ਮਾਰਗ 'ਤੇ, ਬ੍ਰਹਮ ਦੇ ਗਿਆਨ ਦੇ ਮਾਰਗ 'ਤੇ ਆਉਣਗੇ, ਮਹਾਰਾਜ ਜਣਾਉਣਗੇ ਉਹਨਾਂ ਨੂੰ, ਆਪਾ ਜਣਾਉਣਗੇ। ਹਾਲੇ ਤਾਂ ਉਹ ਰੱਬੇ ਨਹੀਂ ਮੰਨ ਰਹੇ, ਰੱਬ ਹੁੰਦਾ ਹੀ ਨਹੀਂ, ਰੱਬ ਨੂੰ ਵੀ ਨਹੀਂ, ਰੱਬ ਦੀ ਹੋਂਦ ਨੂੰ ਵੀ ਨਹੀਂ ਮੰਨ ਰਹੇ।
ਹੂੰ
ਉਹ ਕਹਿ ਰਹੇ ਯੂਨੀਵਰਸਲ ਹੈ, ਹੈ ਨਾ, ਉਹ ਮਲਟੀਵਰਸ ਯੂਨੀਵਰਸਲ ਹੈ, ਗਲੈਕਸੀਆਂ, ਗ੍ਰਹਿ ਆ ਤੇ ਸਾਰਾ ਕੁਛ ਹੈ।
ਯੂਨੀਵਰਸਲ, ਮਲਟੀਵਰਸਲ। ਹੂੰ
ਤਾਂ ਹੁਣ ਇੱਥੇ ਕਿਹੜਾ ਥੰਮ ਦਿੱਤਾ ਹੈ ਆਕਾਸ਼ ਨੂੰ?
ਹੂੰ
ਠੀਕ ਹੈ ਜੀ, ਕਿਸੇ ਆਸਰੇ ਖੜਾ ਹੀ, ਕੋਈ ਸ਼ਕਤੀ ਤਾਂ ਹੈ ਨਾ।
ਹੂੰ
ਧਰਤੀ ਨੂੰ ਕਿਹੜਾ ਥੰਮ ਹੈ ਤੇ ਇੱਥੋਂ ਥੱਲੇ ਵੀ ਪਾਣੀ ਆਉਂਦਾ, ਹੈ ਨਾ ਜੀ।
ਹੂੰ।
ਤੇ ਥੱਲੇ ਵੀ ਇਹ ਧਰਤੀ ਵੀ ਆਪਾਂ ਕਹਿੰਦੇ ਗੋਲ, ਇਹ ਵੀ ਕਿਸੇ ਆਸਰੇ ਖੜੀ ਹੈ, ਉਹ ਪਾਵਰ ਤਾਂ ਹੈ ਨਾ। ਨਾਮ ਕੇ ਧਾਰੇ ਖੰਡ ਬ੍ਰਹਮੰਡ।